ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ 11 ਜੁਲਾਈ 2024, ਦਿਨ ਵੀਰਵਾਰ। ਵੈਸੇ ਟੈਕਨੀਕਲੀ 12 ਜੁਲਾਈ ਦਿਨ ਸ਼ੁੱਕਰਵਾਰ ਹੋ ਚੁੱਕਿਆ ਹੈ, ਕਿਉਂਕਿ ਰਾਤ ਦੇ 1 ਵੱਜ ਚੁੱਕੇ ਆ। ਤੇ ਮੈਂ ਸੌਣ ਲੱਗਿਆ ਤਾਂ ਇੱਦਾਂ ਨਹੀਂ ਕਿ ਮੇਰੇ ਕੋਲ ਟੌਪਿਕ ਨਹੀਂ ਤਾਂ, ਅੱਜ ਮੇਰੇ ਕੋਲ ਹੈਗਾ ਤਾਂ ਟੌਪਿਕ, ਮੈਂ ਬੋਲਣਾ ਵੀ ਤਾਂ, ਪਰ ਉਹੀ ਕੱਲ੍ਹ ਬੋਲ ਲੂੰਗਾ, ਹੁਣ ਟੌਪਿਕ ਹੈ ਤਾਂ ਹੈ, ਪਰ ਉਹ ਐਨਰਜੀ ਨਹੀਂ ਨਾ ਰਹਿੰਦੀ। ਹੁਣ ਜਿੱਦਾਂ ਚਲੋ ਸ਼ੱਕ ਦੀ ਬਿਮਾਰੀ ਤਾਂ ਬਹੁਤ ਬਹੁਤ ਭੈੜੀ ਹੈ, ਸਭ ਨੂੰ ਪਤਾ ਹੈ। ਹਾਂ, ਕਹਿੰਦੇ ਉਹ ਪਤਾ ਨਹੀਂ ਇੱਕ ਲਾਈਨ ਸੀ, ਪਤਾ ਨਹੀਂ ਕਪੂਰ ਦੀ ਉਹ ਲਾਈਨ ਸੀ, ਪਤਾ ਨਹੀਂ ਕਿਹਦੀ, ਕਿ ਭਰੋਸਾ ਕਰਨਾ ਮਹਿੰਗਾ ਸ਼ੌਂਕ ਆ, ਪਰ ਕਿਸੇ 'ਤੇ ਭਰੋਸਾ ਨਾ ਕਰਨਾ ਉਹ ਤੋਂ ਵੀ ਮਹਿੰਗਾ ਸ਼ੌਂਕ ਆ। ਚਲੋ ਆਪਾਂ ਭਰੋਸਾ ਕਰਦੇ ਹਾਂ, ਉਹ ਟੁੱਟਦਾ ਹੈ, ਠੀਕ ਹੈ, ਸਭ ਨਾਲ ਹੁੰਦਾ, ਨੋਰਮਲ ਗੱਲ ਆ, ਆਮ ਗੱਲ ਆ। ਪਰ ਕਿਸੇ 'ਤੇ ਭਰੋਸਾ ਨਾ ਕਰਨਾ ਅਤੇ ਹਰੇਕ ਬੰਦੇ ਨੂੰ ਕਹਿਣਾ ਵੀ ਇਹ ਤਾਂ ਗਲਤ ਬੰਦਾ, ਇਹ ਬੇਈਮਾਨ ਆ ਜਾਂ ਇੱਦਾਂ ਕੁਛ ਆ। ਪਲੰਬਰ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਤੱਕ ਦੇ ਬੰਦੇ ਵੀ ਜਿੰਨੇ ਵੀ ਡੇਲੀ ਬੰਦੇ ਆਪਾਂ ਨੂੰ ਹੈ ਨਾ ਵੀ ਬੇਈਮਾਨ ਆ। ਅਤੇ ਬੰਦਾ ਜਿਉਂਦਾ ਹੈ, ਠੀਕ ਹੈ, ਬੰਦਾ ਉੱਦਾਂ ਜਿਉਂਦਾ ਹੈ, ਠੀਕ ਹੈ, ਕੋਈ ਚੱਕਰ ਨਹੀਂ। ਪਰ ਹੁਣ ਚਲੋ ਹੋ ਸਕਦਾ ਕਿ ਕੋਈ ਆਪਣੇ ਖਿਲਾਫ ਕੁਛ ਪਲੈਨ ਕਰ ਰਿਹਾ ਹੋਵੇ ਜਾਂ ਇੱਦਾਂ ਕੁਛ, ਪਰ ਹਰ ਬੰਦਾ ਇੰਨਾ ਵਿਹਲਾ ਹੈ ਕਿ ਉਹ ਸਾਡੇ ਬਾਰੇ ਸੋਚਦਾ? ਅਸੀਂ ਤਾਂ ਕਿਸੇ ਬਾਰੇ ਨਹੀਂ ਸੋਚਦੇ। ਮਤਲਬ ਕੋਈ ਬੰਦਾ ਇੰਨਾ ਵਿਹਲਾ ਹੈ ਕਿ ਉਹ ਸਾਡੇ ਲਈ ਟਾਈਮ ਕੱਢੇ ਸਪੈਸ਼ਲ ਸਾਨੂੰ ਡੋਬਣੇ ਵਾਸਤੇ ਵੀ ਇਹਦਾ ਆਹ ਕੰਮ ਨਾ ਚੱਲੇ, ਉਹਦੀ ਆਪਣੀ ਜ਼ਿੰਦਗੀ ਨਹੀਂ ਚਲੋ ਹੋ ਸਕਦਾ ਇੱਕ ਬੰਦਾ ਹੋਊਗਾ, ਦੋ ਬੰਦੇ ਹੋਣ, ਪਰ ਹਰੇਕ ਬੰਦਾ ਪੂਰੀ ਦੁਨੀਆ ਹੀ ਤੁਹਾਨੂੰ ਥੱਲੇ ਲਾਉਣੇ ਨੂੰ ਹੋਵੇ, ਇੱਦਾਂ ਤਾਂ ਨਹੀਂ ਹੁੰਦਾ ਨਾ। ਅਤੇ ਸ਼ੱਕੀ ਬੰਦੇ ਦਾ ਤਾਂ ਆਹ ਗੱਲ ਆ ਵੀ ਆਪਣੇ ਭਾਈ ਪਰ ਮਾੜੀ ਜਿਹੀ ਪੁਆਇੰਟ ਵੀ ਕੋਈ ਗੱਲ ਸੁਣ ਲਏ, ਆਪਣੀ ਫੈਮਿਲੀ ਦੀ ਗੱਲ ਸੁਣ ਲਏ, ਤਾਂ ਉਹ ਉੱਧਰ ਨੂੰ ਵੀ ਰਿਸ਼ਤੇ ਟੁੱਟ ਜਾਂਦੇ ਆ। ਅਤੇ ਸ਼ੱਕ ਨਾਲ ਰਿਸ਼ਤੇ ਟੁੱਟੇ ਹੀ ਆ ਮੋਸਟਲੀ, ਅਤੇ ਟੁੱਟਦੇ ਹੀ ਆ। ਹਾਂ, ਹੋ ਸਕਦਾ ਹੈ ਵੀ ਡਾਊਟ ਕੋਈ ਬੰਦਾ ਇੰਨਾ ਹੋਵੇ ਵੀ ਜਿਹਦਾ ਡਾਊਟ ਹੋਵੇ ਅਤੇ ਉਹਦਾ ਹਰ 80% ਡਾਊਟ ਵਧੀਆ ਸਹੀ ਨਿਕਲੇ, ਪਰ ਇੱਦਾਂ ਦੀ ਕਰੈਕਟਨੈਸ ਦਾ ਵੀ ਕੀ ਫਾਇਦਾ ਕਿ ਰਾਤ ਨੂੰ ਚੈਨ ਦੀ ਨੀਂਦ ਨਾ ਆਵੇ, ਬੰਦਾ ਸੋਚੀ ਜਾਵੇ, ਹਰ ਇੱਕ ਨੂੰ ਸ਼ੱਕ ਦੀ ਨਜ਼ਰ ਨਾਲ ਦੇਖੇ। ਪਤਾ ਨਹੀਂ ਪਹਿਲੀ ਵੀਡੀਓ 'ਚ ਵੀ ਮੈਂ ਕਿਹਾ ਤਾ ਕਿ ਵਿਜੀਲੈਂਟ ਰਹੇ, ਹਾਈਪਰ ਵਿਜੀਲੈਂਟ ਰਹੇ। ਰਿਲੈਕਸ ਕਿੱਥੇ ਕਰਦਾ ਬੰਦਾ, ਖੁਦ ਨੂੰ ਹੀ ਰੋਗ ਲੱਗਦਾ। ਸ਼ੱਕ ਦਾ ਰੋਗ ਦਿਮਾਗ ਨੂੰ ਤਾਂ ਲੱਗਦਾ ਹੀ ਹੈ, ਸਰੀਰ ਨੂੰ ਵੀ ਹੋਰ ਰੋਗ ਲੱਗਦਾ।
ਜਾਂ ਤਾਂ ਹੋਵੇ ਕਿ ਸ਼ੱਕ ਪੈਦਾ ਹੋਵੇ ਤਾਂ ਜਾਂ ਤਾਂ ਉਹਨੂੰ ਕਲੀਅਰ ਕਰ ਲਓ, ਠੀਕ ਹੈ, ਜਾਂ ਇੱਦਾਂ ਦੇ ਖਿਆਲਾਂ ਨੂੰ ਕੱਢ। ਮੈਂ ਕਹਿ ਰਿਹਾ ਤਾਂ ਕਿ ਅਗਰ ਸ਼ੱਕ ਦੀ ਕੀਮਤ ਰਾਤਾਂ ਦੀ ਨੀਂਦ ਉੜਨਾ ਹੈ, ਸਿਹਤ ਖਰਾਬ ਹੋਣਾ ਹੈ, ਤਾਂ ਇਹ ਫਾਇਦਾ ਕਿ ਜਾਂ ਤਾਂ ਮਸਲਾ ਕਲੀਅਰ ਕਰ ਲਓ ਤੇ ਅਗਰ ਜ਼ਿਆਦਾ ਸ਼ੱਕ ਵੱਧ ਰਿਹਾ ਤਾਂ ਉਹਨੂੰ ਖਤਮ ਕਰੋ ਬਸ, ਜੇ ਐਕਚੁਅਲ 'ਚ ਉੱਥੇ ਕੋਈ ਪ੍ਰੋਬਲਮ ਹੈ ਨਾ ਤਾਂ ਕਰਕੇ। ਤੇ ਇੱਕ ਗੱਲ ਹੁਣ ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਰਿਲੇਸ਼ਨਸ਼ਿਪ, ਪਤਾ ਨਹੀਂ ਕਿਸੇ ਨੇ ਕਹੀ ਤੀ ਇੱਦਾਂ ਕਿ ਅਗਰ ਕੋਈ ਰਿਸ਼ਤਾ ਕੋਰਟ ਕਚਹਿਰੀਆਂ ਤੱਕ ਪਹੁੰਚ ਜਾਂਦਾ ਤਾਂ ਉਹ ਰਿਸ਼ਤਾ ਰਿਸ਼ਤਾ ਨਹੀਂ ਰਹਿੰਦਾ, ਉਹ ਤਮਾਸ਼ਾ ਹੋ ਜਾਂਦਾ ਹੈ। ਹਾਂ, ਮੈਂ ਹੁਣ ਲੰਘਿਆ ਤਾਂ ਹੈ ਨਹੀਂ ਉਹਨਾਂ ਦੀ, ਤਾਂ ਓਬਵੀਅਸ ਜਿਹੀ ਗੱਲ ਹੈ, ਮੇਰੀ ਨਹੀਂ ਏਜ ਨੂੰ, ਪਰ ਹਾਂ ਮੈਂ ਇੰਨਾ ਸਮਝ ਪਾ ਰਿਹਾ ਇਹ ਵੀ ਗੱਲ, ਚਾਹੇ ਭੈਣ ਤੇ ਚਾਹੇ ਭਾਈਆਂ ਦੀ ਜ਼ਮੀਨ ਦਾ ਰਿਸ਼ਤਾ ਹੋਵੇ, ਚਾਹੇ ਘਰ ਵਾਲਾ ਘਰ ਵਾਲੀ ਦਾ ਵਿਆਹ ਦਾ ਰਿਸ਼ਤਾ, ਫਿਰ ਉਹ ਵਿਆਹ ਵਿਆਹ ਨਹੀਂ ਰਹਿੰਦਾ, ਫਿਰ ਉਹ ਤਮਾਸ਼ਾ ਹੁੰਦਾ। ਹਾਂ, ਕਿਸੇ ਨਾਲ ਹਰਾਸਮੈਂਟ ਹੋਈ ਹੈ, ਕੋਈ ਕੁਛ ਗਲਤ ਹੋਇਆ ਹੈ, ਉਹ ਨਹੀਂ ਮੈਂ ਗੱਲ ਕਰ ਰਿਹਾ ਸਹੀ ਗਲਤ ਦੀ, ਮੈਂ ਇੱਦਾਂ ਗੱਲ ਕਰ ਰਿਹਾ ਕਿ ਅਗਰ ਕੋਈ ਰਿਲੇਸ਼ਨਸ਼ਿਪ ਉੱਥੇ ਤੱਕ ਜਾਂਦੀ ਆ, ਕਚਹਿਰੀ ਜਾਂ ਕੋਰਟ ਤੱਕ, ਤਾਂ ਉਹ ਤਮਾਸ਼ਾ ਹੋ ਜਾਂਦਾ। ਆਹ ਗੱਲ ਸੀ। ਤੇ ਦੂਜੀ ਗੱਲ, ਹਾਂ, ਮੈਂ ਪਿਛਲੀ ਪਤਾ ਨਹੀਂ ਕਿਹੜੀ ਵੀਡੀਓ ਤੀ, ਤੀਜੀ ਚੌਥੀ ਵੀਡੀਓ ਤੀ ਪਿਛਲੀ, ਕਿ ਉੱਤੇ ਮੈਂ ਲਿਖਿਆ ਤਾ ਵੀ ਹਾਂ ਵੀ ਅਗਰ ਗਲਤੀ ਹੋ ਜਾਏ ਤਾਂ ਐਡਮਿਟ ਕਰ ਲੈਣਾ ਪੈਂਦਾ ਹੈ। ਪਰ ਇਕੱਲਾ ਐਡਮਿਟ ਕਰਨ ਨਾਲ ਵੀ ਕੁਛ ਕੋਈ ਘੰਟਾ ਫਰਕ ਨਹੀਂ ਪੈਂਦਾ, ਜਦੋਂ ਤੱਕ ਕਿ ਬੰਦਾ ਸੁਧਰਦਾ ਨਹੀਂ ਤੇ ਐਕਟ ਨਹੀਂ ਕਰਦਾ। ਤੇ ਅਗਰ ਮੈਂ ਇੰਪਰੂਵ ਹੀ ਨਹੀਂ ਕਰ ਰਿਹਾ ਤੇ ਉਹ ਚੀਜ਼ ਦੁਹਰਾ ਰਿਹਾ ਹੈ, ਪਰ ਉੱਥੇ ਮੰਨੇ ਦਾ ਕੋਈ ਫਾਇਦਾ ਨਹੀਂ। ਇਹ ਤਾਂ ਚੋਰ ਹਰੇਕ ਵਾਰ ਚੋਰੀ ਕਰਕੇ ਕਹਿ ਦੂੰਗਾ ਵੀ ਚੱਲ ਗਿਆ। ਮੇਨ ਗੱਲ ਇੰਪਰੂਵਮੈਂਟ ਦੀ ਹੈ, ਅਗਰ ਇੰਪਰੂਵ ਕਰੋਗੇ ਤਾਂ ਠੀਕ ਹੈ, ਅਦਰਵਾਈਜ਼ ਰੂਮ ਫੋਰ ਇੰਪਰੂਵਮੈਂਟ। ਠੀਕ ਹੈ ਜੀ, ਅੱਜ ਵਾਸਤੇ ਨਹੀਂ। ਅਸੀਂ 11 ਜੁਲਾਈ 2024, ਦਿਨ ਵੀਰਵਾਰ।